ਬੜੀ ਖੁਸ਼ੀ ਦੀ ਗੱਲ ਹੈ, ਮਾਣਯੋਗ ਮੁੱਖ ਮੰਤਰੀ ਪੰਜਾਬ ਜੋ ਕਿ ਪੰਜਾਬ ਦਾ ਦਰਦ ਰੱਖਦੇ ਨੇ, ਔਰ ਮੈਂ ਦੇਖ ਰਿਹਾ ਜਦੋਂ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ, ਉਹਨਾਂ ਨੇ ਰਾਤ ਦਿਨ ਇੱਕ ਕੀਤਾ ਹੋਇਆ ਹੈ, ਔਰ ਲੋਕ ਵੀ ਅੱਜ ਪ੍ਰਸ਼ੰਸਾ ਜਿਹੜੀ ਆ ਉਹਨਾਂ ਦੀ ਮਿਹਨਤ ਦੀ ਕਰ ਰਹੇ ਨੇ। ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਈ ਰੋਡ ਤੇ ਦੁਰਘਟਨਾ ਹੋ ਜਾਂਦੀਆਂ ਸੀ, ਕਈਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਸੀ ਕਿਉਂਕਿ ਸਮੇਂ ਸਿਰ ਹਸਪੀਟਲ ਨਾ ਪਹੁੰਚਣ ਕਰਕੇ। ਅੱਜ ਬਟਾਲੇ ਵਿਖੇ ਸਾਨੂੰ ਬਟਾਲਾ ਪੁਲਿਸ ਨੂੰ ਜਿਹੜੀਆਂ ਐਸ ਐਸ ਐਫ ਜਿਹੜੀਆਂ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਮੁਹੱਈਆ ਕਰਾਈਆਂ ਗਈਆਂ ਨੇ, ਸਾਨੂੰ ਗੱਡੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਗਈਆਂ, ਨਾਲ ਟੀਮਾਂ ਜਿਹੜੀਆਂ ਨਾਲ ਦਿੱਤੀਆਂ ਗਈਆਂ ਨੇ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿਉਂਕਿ ਜੋ ਅਸੀਂ ਲੋਕਾਂ ਨੂੰ ਕਿਹਾ ਸੀ ਵੀ ਤੁਹਾਡੇ ਹੱਕਾਂ ਲਈ, ਤੁਹਾਡੇ ਹੱਕ ਸੱਚ ਲਈ ਨਾਲ ਤੁਰਾਂਗੇ, ਤੁਹਾਡੀ ਹਿਫਾਜ਼ਤ ਲਈ ਨਾਲ ਤੁਰਾਂਗੇ, ਇਹ ਵੀ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਵੱਡਾ ਮੈਂ ਕਹਿ ਸਕਦਾ ਵੀ ਉਪਰਾਲਾ ਹੈ, ਕਿਉਂਕਿ ਇਹ ਜਿਹੜੀਆਂ ਗੱਡੀਆਂ ਨੇ ਹਮੇਸ਼ਾ ਰੋਡ ਦੇ ਉੱਤੇ ਰਹਿਣਗੀਆਂ। ਜਦੋਂ ਵੀ ਕਿਤੇ ਕੋਈ ਦੁਰਘਟਨਾ ਹੁੰਦੀ ਹੈ, ਰੱਬ ਨਾ ਕਰੇ ਕੋਈ ਕਿਸੇ ਦਾ ਨੁਕਸਾਨ ਹੋਵੇ, ਬਟ ਜਦੋਂ ਵੀ ਜੇ ਕੋਈ ਅਚਾਨਕ ਐਸੀ ਕੋਈ ਦੁਰਘਟਨਾ ਹੁੰਦੀ ਹੈ ਤੇ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਚੌਵੀ ਘੰਟੇ ਲੋਕਾਂ ਦੀ ਹਿਫਾਜ਼ਤ ਲਈ ਤਿਆਰ ਹੈ। ਇਹਦੇ ਵਿੱਚ ਇੱਕ ਪ੍ਰਸ਼ੰਸਾ ਦਾ ਵਿਸ਼ੇ ਵੀ ਹੈ, ਲੋਕਾਂ ਵਿੱਚ ਇੱਕ ਵੱਖਰੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਆ ਖੜੇ ਸੀ ਆਪਾਂ ਤੇ ਸਾਡੇ ਨਾਲ ਤੁਰਦੇ ਲੋਕ ਵੀ ਅੱਜ ਕਾਫੀ ਨਾਲ ਰੁਕੇ ਵੀ, ਔਰ ਉਹ ਵੀ ਵਧਾਈ ਸਾਨੂੰ ਜਿਹੜੀ ਦੇ ਰਹੇ ਨੇ ਵੀ ਮਾਣਯੋਗ ਮੁੱਖ ਮੰਤਰੀ ਪੰਜਾਬ ਜੋ ਕਿ ਹੈ ਪੰਜਾਬ ਦੇ ਹਿੱਤਾਂ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ। ਔਰ ਮੈਂ ਧੰਨਵਾਦ ਕਰਦਾ ਮੈਡਮ ਐਸਐਸਪੀ ਸਾਡੇ ਜਿਹੜੇ ਅਸ਼ਵਨੀ ਗੋਤਿਆਲ ਜੀ, ਜਿਨ੍ਹਾਂ ਨੇ ਬਟਾਲੇ ਦੀ ਡਿਵੈਲਪਮੈਂਟ ਨੂੰ, ਬਟਾਲਾ ਜ਼ਿਲ੍ਹੇ ਨੂੰ, ਪੁਲਿਸ ਨੂੰ ਬਹੁਤ ਵਧੀਆ ਢੰਗ ਨਾਲ ਜਿਹੜਾ ਕੰਮ ਕਰਾ ਰਹੇ ਨੇ। ਔਰ ਇਹਨਾਂ ਦੇ ਆਉਣ ਤੋਂ ਬਾਅਦ ਸਾਡੇ ਬਟਾਲੇ ਦੇ ਵਿੱਚ ਜਿਹੜੀ ਕ੍ਰਾਈਮ ਦੀ ਸਥਿਤੀ ਸੀ ਉਹ ਅੱਜ ਕ੍ਰਿਮੀਨਲ ਕੋਈ ਕਰ ਤੇ ਲੈਂਦਾ ਪਰ ਇੰਨਾ ਉਹਨੂੰ ਪਤਾ ਲੱਗਦਾ ਵੀ ਹੁਣ ਬਖਸ਼ਿਆ ਨਹੀਂ ਜਾਊਗਾ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਵੀ ਮਿਹਨਤ ਜਿਹੜੀ ਹੈ ਬਹੁਤ ਜ਼ਿਆਦਾ ਹੈ। Thank you.